ਸੋ ਅਸੀਂ ਕਾਨਾ ਦੇ ਵਿਆਹ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਕੀਤਾ ਗਿਆ ਜੋ ਪਹਿਲਾ ਚਮਤਕਾਰ ਸੀਗਾ, ਉਸ ਦੇ ਬਾਰੇ ਅਸੀਂ ਸਿੱਖਦੇ ਆ ਰਹੇ ਸੀਗੇ ਔਰ ਇਹ ਉਸ ਦਾ ਤੀਸਰਾ ਭਾਗ ਆ। ਔਰ ਪਹਿਲੇ ਦੋ ਹਿੱਸਿਆਂ ਦੇ ਵਿੱਚ ਅਸੀਂ ਕਾਫੀ ਕੁਝ ਸਿੱਖਿਆ ਹੈ ਔਰ ਅੱਜ ਅਸੀਂ ਅੱਗੇ ਵਧਦੇ ਹਾਂ। ਯੂਹੰਨਾ ਦੀ ਅੰਜੀਲ 2 ਅਧਿਆਇ ਉਸ ਦਾ 6 ਵਚਨ ਤੋਂ ਅਸੀਂ ਦੇਖਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਯਹੂਦੀਆਂ ਦੇ ਸ਼ੁੱਧ ਕਰਨ ਦੀ ਰੀਤ ਅਨੁਸਾਰ ਪੱਥਰ ਦੇ ਛੇ ਮੱਟ ਉੱਥੇ ਧਰੇ ਹੋਏ ਸਨ, ਜੋ ਹਰੇਕ ਵਿੱਚ 2 ਜਾਂ 3 ਮਣ ਜਲ ਪੈਂਦਾ ਸੀ। ਸੋ ਇਸ ਦੇ ਵਿੱਚ ਜੋ ਅਸੀਂ ਦੇਖਦੇ ਹਾਂ ਕਿ ਯਹੂਦੀਆਂ ਦੀ ਇੱਕ ਰੀਤ ਹੁੰਦੀ ਸੀਗੀ ਉਸ ਸਮੇਂ, ਜਦੋਂ ਵੀ ਕੋਈ ਮਹਿਮਾਨ ਉਹਨਾਂ ਦੇ ਘਰ ਆਉਂਦਾ ਸੀਗਾ, ਉਸ ਸਮੇਂ ਉਹਨਾਂ ਦੇ ਪੈਰ ਜੋ ਆ ਧੁਆਏ ਜਾਂਦੇ ਸੀਗੇ। ਔਰ ਉਸ ਰੀਤ ਦੇ ਅਨੁਸਾਰ ਇਸ ਜਗ੍ਹਾ ਤੇ ਛੇ ਮੱਟ ਜੋ ਆ ਵਚਨ 'ਚ ਲਿਖਿਆ ਕਿ ਉੱਥੇ ਧਰੇ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਪਾਣੀ ਪੈਣ ਦੀ ਜੋ ਕਪੈਸਿਟੀ ਵੀ ਲਿਖੀ ਆ, ਉਹ ਆ 2 ਜਾਂ 3 ਮਣ। ਇੱਕ ਮਣ ਵਿੱਚ 40 ਕਿਲੋ ਹੁੰਦਾ ਹੈ, ਮਤਲਬ 80 ਕਿਲੋ ਤੋਂ ਲੈ ਕੇ 120 ਕਿਲੋਗ੍ਰਾਮ ਤੱਕ ਪਾਣੀ ਜੋ ਆ ਇੱਕ ਮੱਟ ਵਿੱਚ ਜੋ ਆ ਸਮਾ ਸਕਦਾ ਸੀਗਾ। ਔਰ 7 ਵਚਨ ਦੇ ਵਿੱਚ ਲਿਖਿਆ, ਯੀਸ਼ੂ ਨੇ ਉਹਨਾਂ ਨੂੰ ਆਖਿਆ, ਮੱਟਾਂ ਵਿੱਚ ਜਲ ਭਰੋ। ਸੋ ਅੱਜ ਦਾ ਬੇਸਿਕਲੀ ਸਾਡਾ ਜੋ ਵਿਸ਼ਾ ਹੋਏਗਾ, ਜਿਸ ਪੁਆਇੰਟ ਦੇ ਉੱਤੇ ਅਸੀਂ ਮਨਨ ਕਰਾਂਗੇ, ਉਹ ਇਹੀ ਹੋਏਗਾ ਕਿ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਇੱਕ ਆਗਿਆ ਦਿੱਤੀ, ਉਹ ਕੀ ਸੀਗੀ ਕਿ ਮੱਟਾਂ ਵਿੱਚ ਜਲ ਭਰੋ। ਜਿਸ ਤਰ੍ਹਾਂ ਕਿ ਅਸੀਂ ਪਿਛਲੇ ਵੀਡੀਓਜ਼ ਦੇ ਵਿੱਚ ਅਸੀਂ ਦੇਖਦੇ ਆ ਰਹੇ ਸੀਗੇ ਕਿ ਇਸ ਜਗ੍ਹਾ ਦੇ ਉੱਤੇ ਜੋ ਆ ਦਾਖਰਸ ਖਤਮ ਹੋ ਚੁੱਕੀ ਆ, ਇੱਕ ਤੰਗੀ ਆ ਗਈ ਆ, ਇੱਕ ਸਮੱਸਿਆ ਖੜ੍ਹੀ ਹੋ ਗਈ ਆ। ਔਰ ਹੁਣ ਉਸ ਸਮੱਸਿਆ ਨੂੰ ਦੂਰ ਕਰਨ ਦੀ, ਉਸ ਤੰਗੀ ਨੂੰ ਦੂਰ ਕਰਨ ਦੀ, ਉਸ ਖਤਮ ਹੋਈ ਦਾਖਰਸ ਦੀ ਜੋ ਭਰਪਾਈ ਕਰਨ ਦੀ ਜੋ ਜ਼ਿੰਮੇਵਾਰੀ ਆ, ਉਹ ਪ੍ਰਭੂ ਯੀਸ਼ੂ ਮਸੀਹ ਨੂੰ ਦੇ ਦਿੱਤੀ ਗਈ ਆ, ਸੌਂਪ ਦਿੱਤੀ ਗਈ ਆ। ਔਰ ਟਹਿਲੂਆਂ ਨੂੰ ਕਿਹਾ ਗਿਆ ਹੈ ਕਿ ਜਿਸ ਤਰ੍ਹਾਂ ਵੀ ਇਹ ਤੁਹਾਨੂੰ ਕਹਿੰਦਾ ਹੈ, ਤੁਸੀਂ ਕਰੋ। ਸੋ ਅਸੀਂ ਦੇਖਿਆ ਸੀਗਾ ਕਿ ਇਸੇ ਪ੍ਰਕਾਰ ਸਾਡੇ ਆਤਮਿਕ ਜੀਵਨ 'ਚ ਵੀ ਮਤਲਬ ਦਾਖਰਸ ਅਕਸਰ ਖਤਮ ਹੋ ਜਾਂਦੀ ਆ, ਮਤਲਬ ਸਾਡੇ ਜੀਵਨ ਦਾ ਉਹ ਆਨੰਦ, ਸ਼ਾਂਤੀ ਖਤਮ ਹੋ ਜਾਂਦੀ ਆ। ਕਈ ਵਾਰੀ ਅਸੀਂ ਨਿਰਾਸ਼ਾ 'ਚ ਆ ਜਾਂਦੇ ਆ। ਉਹ ਇਹ ਸਾਰਾ ਚੀਜ਼ ਅਸੀਂ ਪਿਛਲੇ ਵੀਡੀਓ ਦੇ ਵਿੱਚ ਸਿੱਖਦੇ ਆਏ ਸੀਗੇ। ਔਰ ਜਦੋਂ ਕਿ ਪ੍ਰਭੂ ਯੀਸ਼ੂ ਮਸੀਹ ਨੇ ਜ਼ਿੰਮੇਵਾਰੀ ਲੈ ਲਈ ਆ, ਹੁਣ ਪ੍ਰਭੂ ਨੇ ਇੱਕ ਆਗਿਆ ਦਿੱਤੀ ਆ, ਉਹ ਕੀ ਆ ਕਿ ਮੱਟਾਂ ਵਿੱਚ ਜਲ ਭਰੋ। ਔਰ ਇੱਥੋਂ ਅਸੀਂ ਆਤਮਿਕ ਜੀਵਨ 'ਚ ਇੱਕ ਸੰਦੇਸ਼ ਜੋ ਸਾਡੇ ਵਾਸਤੇ ਉਹ ਕੀ ਆ ਕਿ ਜਿਸ ਤਰ੍ਹਾਂ ਇਸ ਜਗ੍ਹਾ ਤੇ ਪ੍ਰਭੂ ਨੇ ਇੱਕ ਆਗਿਆ ਜਾਰੀ ਕੀਤੀ ਆ ਕਿ ਭਰੋ, ਇਹਨਾਂ ਮੱਟਾਂ ਨੂੰ ਜਲ ਦੇ ਨਾਲ ਤੁਸੀਂ ਭਰ ਦਿਓ। ਪ੍ਰਭੂ ਯੀਸ਼ੂ ਮਸੀਹ ਨੇ ਸਿਰਫ ਇਹ ਨਹੀਂ ਕਿਹਾ ਕਿ ਮੱਟਾਂ ਵਿੱਚ ਜਲ ਪਾਓ, ਬਲਕਿ ਪ੍ਰਭੂ ਨੇ ਕਿਹਾ ਇਹਨਾਂ ਨੂੰ ਭਰ ਦਿਓ। ਇੰਗਲਿਸ਼ ਦੀ ਬਾਈਬਲ 'ਚ ਲਿਖਿਆ, "Fill the water pots with water." ਮਤਲਬ ਥੋੜ੍ਹਾ ਪਾਣੀ ਨਹੀਂ, ਬਲਕਿ ਇਹਨਾਂ ਨੂੰ ਭਰ ਦੇਣਾ ਆ ਪੂਰੀ ਤਰ੍ਹਾਂ ਤੁਸੀਂ। ਸੋ ਇਸੇ ਪ੍ਰਕਾਰ ਪਰਮੇਸ਼ਰ ਆਪਣੇ ਵਚਨ ਦੇ ਦੁਆਰਾ ਸਾਨੂੰ ਵੀ ਕੁਝ ਚੀਜ਼ਾਂ ਨਾਲ ਭਰਨ ਲਈ ਬੋਲਦਾ ਆ ਕਿ ਆਪਣੇ ਜੀਵਨ ਨੂੰ ਤੁਸੀਂ ਭਰ ਦਿਓ। ਅੱਜ ਅਸੀਂ ਦੇਖਾਂਗੇ ਕਿਹੜੀਆਂ ਚੀਜ਼ਾਂ ਨਾਲ ਪਰਮੇਸ਼ਰ ਸਾਨੂੰ ਕਹਿੰਦਾ ਕਿ ਤੁਸੀਂ ਆਪਣੇ ਆਪ ਨੂੰ ਭਰ ਦਿਓ, ਆਪਣੇ ਜੀਵਨ, ਆਪਣੇ ਸਰੀਰ, ਪ੍ਰਾਣ, ਆਤਮਾ ਨੂੰ, ਆਪਣੇ ਦਿਲੋਂ ਦਿਮਾਗ ਨੂੰ ਤੁਸੀਂ ਪੂਰੀ ਤਰ੍ਹਾਂ ਭਰ ਦਿਓ।
ਸੋ ਉਸ ਦੇ ਵਾਸਤੇ ਅਸੀਂ ਇੱਕ ਵਚਨ ਦੇਖਦੇ ਹਾਂ, ਕਲੂਸੀਆ ਦੀ ਪੱਤਰੀ ਤੀਸਰਾ ਅਧਿਆਇ, ਉਸ ਦਾ 16 ਵਚਨ ਦੇ ਵਿੱਚ ਅਸੀਂ ਦੇਖਦੇ ਹਾਂ। ਇਸ ਜਗ੍ਹਾ ਤੇ ਪੌਲੁਸ ਜੋ ਲਿਖਦਾ ਆ, ਮਸੀਹ ਦਾ ਵਚਨ ਪੂਰੀ ਬੁੱਧ ਨਾਲ ਤੁਹਾਡੇ ਵਿੱਚ ਬਹੁਤਾ ਕਰਕੇ ਵਸੇ ਅਤੇ ਤੁਸੀਂ ਜ਼ਬੂਰਾਂ ਅਤੇ ਭਜਨਾਂ ਅਤੇ ਆਤਮਿਕ ਗੀਤਾਂ ਦੁਆਰਾ ਇੱਕ ਦੂਏ ਨੂੰ ਉਪਦੇਸ਼ ਦਿਆ ਕਰੋ ਅਤੇ ਚਿਤਾਰਿਆ ਕਰੋ ਅਤੇ ਕਿਰਪਾ ਨਾਲ ਪਰਮੇਸ਼ਰ ਨੂੰ ਆਪਣੇ ਮਨਾਂ ਵਿੱਚ ਗਾਇਆ ਕਰੋ। ਔਰ ਇੱਥੇ ਅਸੀਂ ਦੇਖਦੇ ਹਾਂ ਕਿ ਸਭ ਤੋਂ ਮਹੱਤਵਪੂਰਨ ਚੀਜ਼ ਜਿਹਦੇ ਨਾਲ ਪਰਮੇਸ਼ਰ ਅੱਜ ਸਾਨੂੰ ਚਾਹੁੰਦਾ ਕਿ ਅਸੀਂ ਭਰ ਜਾਈਏ, ਉਹ ਹੈ ਪਰਮੇਸ਼ਰ ਦਾ ਵਚਨ, ਪਵਿੱਤਰ ਵਚਨ, ਪਰਮੇਸ਼ਰ ਦਾ ਕਲਾਮ। ਇਸ ਜਗ੍ਹਾ ਤੇ ਲਿਖਿਆ, ਮਸੀਹ ਦਾ ਵਚਨ ਪੂਰੀ ਬੁੱਧ ਨਾਲ ਤੁਹਾਡੇ ਵਿੱਚ ਬਹੁਤਾ ਕਰਕੇ ਵਸੇ। ਕਿਉਂਕਿ ਪਰਮੇਸ਼ਰ ਜਾਣਦਾ ਆ ਕਿ ਬਰਤਨ ਜਿਸ ਚੀਜ਼ ਨਾਲ ਭਰਿਆ ਹੋਏਗਾ, ਉਸੇ ਚੀਜ਼ ਦੀ ਸੁਗੰਧ ਜੋ ਆ ਉਸ ਦੇ ਵਿੱਚੋਂ ਆਏਗੀ। ਇਸ ਸ਼ਾਦੀ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਉਹਨਾਂ ਨੂੰ ਬੋਲਿਆ ਕਿ ਤੁਸੀਂ ਜਲ ਦੇ ਨਾਲ ਇਹਨਾਂ ਬਰਤਨਾਂ ਨੂੰ ਭਰ ਦਿਓ। ਇਸੇ ਪ੍ਰਕਾਰ ਪਰਮੇਸ਼ਰ ਅੱਜ ਆਪਣੇ ਸੇਵਕਾਂ ਦੇ ਰਾਹੀਂ, ਆਪਣੇ ਆਤਮਾ ਦੇ ਰਾਹੀਂ ਸਾਨੂੰ ਪ੍ਰੇਰਦਾ ਆ, ਸਾਨੂੰ ਆਗਿਆ ਦਿੰਦਾ ਆ ਕਿ ਅਸੀਂ ਆਪਣੇ ਜੀਵਨ ਨੂੰ ਖੁਦਾ ਦੇ ਵਚਨ ਦੇ ਨਾਲ ਅਸੀਂ ਭਰ ਦਈਏ। ਕਿਉਂਕਿ ਪਰਮੇਸ਼ਰ ਜਾਣਦਾ ਕਿ ਜਿਸ ਚੀਜ਼ ਦੇ ਨਾਲ ਤੁਸੀਂ ਭਰੇ ਹੋਵੋਗੇ, ਉਸੇ ਹੀ ਚੀਜ਼ ਦੇ ਲੱਛਣ ਤੁਹਾਡੇ ਸਰੀਰ ਦੇ ਅੰਗਾਂ 'ਚ ਪ੍ਰਗਟ ਹੋਣਗੇ, ਉਸੇ ਹੀ ਚੀਜ਼ ਦਾ ਪ੍ਰਭਾਵ ਤੁਹਾਡੇ ਚਾਲ ਚਲਨ ਦੇ ਵਿੱਚ ਪ੍ਰਗਟ ਹੋਏਗਾ, ਉਸੇ ਹੀ ਚੀਜ਼ ਦਾ ਪ੍ਰਭਾਵ ਤੁਹਾਡੇ ਬਿਹੇਵੀਅਰ 'ਚ, ਤੁਹਾਡੇ ਸਲੂਕ 'ਚ, ਤੁਹਾਡੇ ਜੀਵਨ 'ਚ ਪ੍ਰਗਟ ਹੋਏਗਾ। ਅੱਜ ਤੁਸੀਂ ਦੇਖੋ, ਬਹੁਤ ਸਾਰੇ ਲੋਕ ਜਿਹੜੇ ਆ, ਉਹ ਵਿਭਚਾਰ ਦੇ ਨਾਲ ਭਰੇ ਹੁੰਦੇ ਆ, ਉਹ ਵਿਭਚਾਰ ਨਾਲ ਭਰ ਜਾਂਦੇ ਆ ਔਰ ਉਹੀ ਵਿਭਚਾਰ ਉਹਨਾਂ ਦੇ ਸਰੀਰ ਦੇ ਅੰਗਾਂ 'ਚ ਪ੍ਰਗਟ ਹੁੰਦਾ ਹੈ। ਉਹਨਾਂ ਦੀ ਜ਼ਬਾਨ ਤੋਂ, ਉਹਨਾਂ ਦੀ ਅੱਖਾਂ ਤੋਂ, ਉਹਨਾਂ ਦੇ ਜੀਵਨ ਦੇ ਚਾਲ ਚਲਨ ਤੋਂ ਉਹੀ ਵਿਭਚਾਰ ਹੀ ਵਿਭਚਾਰ ਪ੍ਰਗਟ ਹੁੰਦਾ ਆ। ਉਹ ਹਰ ਵਕਤ ਵਿਭਚਾਰ ਹੀ ਸੋਚਦੇ ਆ, ਵਿਭਚਾਰ ਹੀ ਇੱਕ ਉਹਨਾਂ ਦੇ ਖਿਆਲਾਂ 'ਚ, ਉਹਨਾਂ ਦੇ ਰਾਹਾਂ 'ਚ, ਉਹਨਾਂ ਦੇ ਜੀਵਨ 'ਚ ਪ੍ਰਗਟ ਹੁੰਦਾ ਆ। ਅਗਰ ਕੋਈ ਵਿਅਕਤੀ ਲਾਲਚ ਨਾਲ ਭਰਿਆ ਹੁੰਦਾ ਹੈ, ਉਹੀ ਲਾਲਚ ਉਹਦੇ ਜੀਵਨ 'ਚ ਪ੍ਰਗਟ ਹੁੰਦਾ ਹੈ, ਉਹਦੇ ਸਰੀਰ ਦੇ ਅੰਗਾਂ 'ਚ, ਉਹਦੇ ਜੀਵਨ ਦੇ ਚਾਲ ਚਲਨ 'ਚ। ਕੋਈ ਕਿਸ ਵੀ ਚੀਜ਼ ਨਾਲ ਭਰਿਆ ਹੁੰਦਾ ਹੈ, ਉਹੀ ਚੀਜ਼ ਉਹਦੇ ਬਾਹਰ ਪ੍ਰਗਟ ਹੁੰਦੀ ਹੈ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ, ਮੱਤੀ ਦੀ ਅੰਜੀਲ 12 ਅਧਿਆਇ ਉਸ ਦਾ 34 ਔਰ 35 ਵਚਨ ਦੇ ਵਿੱਚ ਲਿਖਿਆ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਹੇ ਸੱਪਾਂ ਦੇ ਬੱਚਿਓ, ਤੁਸੀਂ ਬੁਰੇ ਹੋ ਕੇ ਚੰਗੀਆਂ ਗੱਲਾਂ ਕਿੱਕਰ ਕਰ ਸਕਦੇ ਹੋ? ਕਿਉਂਕਿ ਜੋ ਮਨ ਵਿੱਚ ਭਰਿਆ ਹੋਇਆ ਹੈ, ਉਹ ਮੂੰਹ ਤੇ ਆਉਂਦਾ ਹੈ। ਔਰ 35 ਵਚਨ 'ਚ ਲਿਖਿਆ, ਭਲਾ ਮਨੁੱਖ ਭਲੇ ਖਜ਼ਾਨੇ ਵਿੱਚੋਂ ਭਲੀਆਂ ਗੱਲਾਂ ਕੱਢਦਾ ਹੈ ਅਤੇ ਬੁਰਾ ਮਨੁੱਖ ਬੁਰੇ ਖਜ਼ਾਨੇ ਵਿੱਚੋਂ ਬੁਰੀਆਂ ਗੱਲਾਂ ਕੱਢਦਾ ਹੈ। ਸੋ ਇਸ ਜਗ੍ਹਾ ਤੇ ਯੀਸ਼ੂ ਮਸੀਹ ਨੇ ਦੱਸਿਆ ਕਿ ਜੋ ਖਜ਼ਾਨਾ ਤੁਹਾਡੇ ਅੰਦਰ ਜਮ੍ਹਾਂ ਹੋ ਚੁੱਕਾ ਆ, ਉਹੀ ਤੁਹਾਡੇ ਜੀਵਨ 'ਚੋਂ ਪ੍ਰਗਟ ਹੋਏਗਾ। ਇਸ ਲਈ ਪਰਮੇਸ਼ਰ ਅੱਜ ਹਰ ਵਿਸ਼ਵਾਸੀ ਤੋਂ ਉਮੀਦ ਕਰਦਾ ਹੈ, ਹਰ ਵਿਸ਼ਵਾਸੀ ਤੋਂ ਚਾਹੁੰਦਾ ਕਿ ਤੁਸੀਂ ਇੱਕ ਇਹੋ ਜਿਹਾ ਖਜ਼ਾਨਾ ਆਪਣੇ ਅੰਦਰ ਜਮ੍ਹਾਂ ਕਰੋ ਪਰਮੇਸ਼ਰ ਦੇ ਵਚਨ ਦਾ, ਤਾਂ ਕਿ ਉਹ ਖਜ਼ਾਨਾ ਤੁਹਾਡੇ ਮੂੰਹ ਤੋਂ ਨਿਕਲੇ, ਉਹ ਖਜ਼ਾਨਾ ਤੁਹਾਡੀ ਅੱਖਾਂ ਤੋਂ, ਉਹ ਪਵਿੱਤਰਤਾਈ ਦਾ ਖਜ਼ਾਨਾ, ਉਹ ਪਰਮੇਸ਼ਰ ਦੇ ਡਰ ਦਾ ਖਜ਼ਾਨਾ, ਉਹ ਪਰਮੇਸ਼ਰ ਦੇ ਵਚਨ ਦਾ ਖਜ਼ਾਨਾ।
ਤਾਂ ਕਿ ਸਾਡੇ ਜੀਵਨ ਦੇ ਹਰ ਹਿੱਸੇ ਤੋਂ ਪਰਮੇਸ਼ਰ ਦਾ ਵਚਨ ਪ੍ਰਗਟ ਹੋਏ। ਸਾਡੀ ਜ਼ੁਬਾਨ, ਸਾਡੀਆਂ ਅੱਖਾਂ ਤੋਂ, ਸਾਡੇ ਜੀਵਨ ਦੇ ਰਾਹਾਂ ਤੋਂ, ਸਾਡੇ ਚਾਲ ਚੱਲਣ ਤੋਂ, ਹਰ ਚੀਜ਼ ਤੋਂ ਪਰਮੇਸ਼ਰ ਦਾ ਵਚਨ ਦਾ ਉਹ ਪ੍ਰਭਾਵ ਜੋ ਆ ਸਾਡੇ ਅੰਦਰ ਨਜ਼ਰ ਆਏ। ਜਿਸ ਪ੍ਰਕਾਰ ਪਰਮੇਸ਼ਰ ਦਾ ਦਾਸ ਯਸ਼ਾਇਆ ਨਬੀ ਲਿਖਦਾ ਆ, 33 ਅਧਿਆਇ ਉਸ ਦਾ 6 ਵਚਨ 'ਚ ਲਿਖਿਆ, ਤੇਰੇ ਸਮੇਂ ਵਿੱਚ ਅਮਨ ਹੋਵੇਗਾ, ਨਾਲੇ ਮੁਕਤੀ, ਬੁੱਧੀ ਅਤੇ ਗਿਆਨ ਦੀ ਵਾਫਰੀ, ਯਹੋਵਾ ਦਾ ਭੈ ਉਸ ਦਾ ਖਜ਼ਾਨਾ ਹੋਵੇਗਾ। ਸੋ ਸਾਡੇ ਅੰਦਰ ਦਾ ਖਜ਼ਾਨਾ ਜੋ ਜਮ੍ਹਾਂ ਹੋਣਾ, ਉਹ ਆ ਪਰਮੇਸ਼ਰ ਦਾ ਡਰ, ਪਰਮੇਸ਼ਰ ਦਾ ਵਚਨ। ਔਰ ਜਿਸ ਤਰ੍ਹਾਂ ਪ੍ਰਭੂ ਦਾ ਦਾਸ ਦਾਊਦ ਲਿਖਦਾ ਆ, 119 ਜ਼ਬੂਰ ਉਸ ਦਾ 11 ਵਚਨ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਮੈਂ ਤੇਰੇ ਵਚਨ ਨੂੰ ਆਪਣੇ ਮਨ ਵਿੱਚ ਜਮ੍ਹਾਂ ਕਰ ਲਿਆ ਤਾਂ ਜੋ ਤੇਰਾ ਪਾਪ ਨਾ ਕਰਾਂ। ਔਰ ਅਸੀਂ ਦੇਖਦੇ ਹਾਂ ਹੋਰ ਕਿਹੜੀ ਕਿਹੜੀ ਚੀਜ਼ ਨਾਲ ਪਰਮੇਸ਼ਰ ਸਾਨੂੰ ਭਰਿਆ ਹੋਇਆ ਦੇਖਣਾ ਚਾਹੁੰਦਾ ਹੈ। ਕਲੂਸੀਆ 3 ਦਾ 16 ਵਚਨ ਨੂੰ ਅਸੀਂ ਫੇਰ ਤੋਂ ਦੇਖਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਮਸੀਹ ਦਾ ਵਚਨ ਪੂਰੀ ਬੁੱਧ ਨਾਲ ਤੁਹਾਡੇ ਵਿੱਚ ਬਹੁਤਾ ਕਰਕੇ ਵਸੇ ਅਤੇ ਤੁਸੀਂ ਜ਼ਬੂਰਾਂ ਅਤੇ ਭਜਨਾਂ ਅਤੇ ਆਤਮਿਕ ਗੀਤਾਂ ਦੇ ਦੁਆਰਾ ਇੱਕ ਦੂਜੇ ਨੂੰ ਉਪਦੇਸ਼ ਕਰਿਆ ਕਰੋ। ਇਸ ਜਗ੍ਹਾ ਤੇ ਅਸੀਂ ਦੇਖਦੇ ਹਾਂ, ਪਰਮੇਸ਼ਰ ਚਾਹੁੰਦਾ ਤੁਸੀਂ ਆਤਮਿਕ ਗੀਤਾਂ ਦੇ ਨਾਲ, ਭਜਨਾਂ, ਜ਼ਬੂਰਾਂ ਦੇ ਨਾਲ ਇੱਕ ਐਸੀ ਮਹਿਮਾ ਖੁਦਾ ਦੀ ਕਰਦੇ ਹੋਏ ਰਹੋ ਤਾਂ ਕਿ ਤੁਹਾਡਾ ਜੀਵਨ ਉਸ ਮਹਿਮਾ ਦੇ ਨਾਲ ਭਰਿਆ ਰਹੇ, ਤੁਹਾਡਾ ਜੀਵਨ ਉਸ ਖੁਦਾ ਦੇ ਨਾਲ, ਉਸ ਸੰਗਤੀ ਦੇ ਨਾਲ ਭਰਿਆ ਰਹੇ, ਤੁਹਾਡਾ ਜੀਵਨ ਉਸ ਪਰਮੇਸ਼ਰ ਦੀ ਆਰਾਧਨਾ ਕਰਨ ਵਾਲਾ ਇੱਕ ਜੀਵਨ ਹੋ ਜਾਏ। ਉਹ ਪਰਮੇਸ਼ਰ ਜਦੋਂ ਤੁਹਾਨੂੰ ਦੇਖੇ, ਤੁਹਾਡਾ ਜੀਵਨ ਉਸ ਨੂੰ ਪ੍ਰਾਰਥਨਾ ਨਾਲ ਭਰਿਆ ਹੋਇਆ, ਖੁਦਾ ਦੀ ਪ੍ਰਸ਼ੰਸਾ ਨਾਲ ਭਰਿਆ ਹੋਇਆ, ਖੁਦਾ ਦੀ ਮਹਿਮਾ ਦੇ ਨਾਲ ਭਰਿਆ ਹੋਇਆ ਨਜ਼ਰ ਆਏ। ਜਿਸ ਪ੍ਰਕਾਰ ਪਰਮੇਸ਼ਰ ਦਾ ਦਾਸ ਦਾਊਦ ਨਬੀ ਜੋ ਆ 71 ਜ਼ਬੂਰ ਦੇ ਵਿੱਚ ਲਿਖਦਾ ਆ, ਇਸ ਤੇ ਅਸੀਂ ਤਿੰਨ ਆਇਤਾਂ ਅਸੀਂ ਦੇਖਾਂਗੇ। ਸਭ ਤੋਂ ਪਹਿਲੇ 71 ਜ਼ਬੂਰ ਦੀ 8 ਆਇਤ ਨੂੰ ਅਸੀਂ ਦੇਖਦੇ ਆ। ਇਸ ਜਗ੍ਹਾ ਤੇ ਦਾਊਦ ਕਹਿੰਦਾ, ਮੇਰਾ ਮੂੰਹ ਤੇਰੀ ਉਸਤਤ ਅਤੇ ਤੇਰੇ ਮਾਣ ਨਾਲ ਸਾਰਾ ਦਿਨ ਭਰਿਆ ਰਹੇਗਾ। ਔਰ ਇਸ ਦਾ 15 ਵਚਨ ਇਸ ਜਗ੍ਹਾ ਲਿਖਿਆ, ਮੇਰਾ ਮੂੰਹ ਸਾਰਾ ਦਿਨ ਤੇਰੇ ਧਰਮ ਅਤੇ ਤੇਰੀ ਮੁਕਤੀ ਦਾ ਵਰਣਨ ਕਰੇਗਾ। ਔਰ ਇਸ ਦਾ 24 ਵਚਨ ਲਿਖਿਆ, ਮੇਰੀ ਜੀਭ ਵੀ ਸਾਰਾ ਦਿਨ ਤੇਰੇ ਧਰਮ ਦਾ ਚਰਚਾ ਕਰੇਗੀ। ਸੋ ਇਸ ਜਗ੍ਹਾ ਤੇ ਇੱਕ ਸ਼ਬਦ ਬਾਰ-ਬਾਰ ਆਉਂਦਾ, ਉਹ ਕੀ ਆ? ਸਾਰਾ ਦਿਨ, ਸਾਰਾ ਦਿਨ, ਸਾਰਾ ਦਿਨ। ਉਹ ਪ੍ਰਭੂ ਦਾ ਦਾਸ ਲਿਖਦਾ ਕਿ ਸਾਰਾ ਦਿਨ ਮੇਰਾ ਮੂੰਹ ਪਰਮੇਸ਼ਰ ਦੀ ਉਸਤਤ ਦੇ ਨਾਲ ਭਰਿਆ ਰਹੇਗਾ। ਸਾਰਾ ਦਿਨ ਮੇਰਾ ਮੂੰਹ, ਮੇਰੀ ਜ਼ੁਬਾਨ ਪਰਮੇਸ਼ਰ ਦੇ ਧਰਮ ਦਾ ਚਰਚਾ ਕਰੇਗੀ। ਸੋ ਇਸ ਲਈ ਹਮੇਸ਼ਾ ਅਸੀਂ ਇਸ ਚੀਜ਼ ਨੂੰ ਯਾਦ ਰੱਖੀਏ ਕਿ ਕੋਈ ਵੀ ਪਾਪ ਦੀ ਤਾਕਤ, ਅੰਧਕਾਰ ਦੀ ਤਾਕਤ, ਅਭਿਲਾਸ਼ਾ ਦੀ ਤਾਕਤ, ਉਹ ਉਸ ਜ਼ੁਬਾਨ ਨੂੰ, ਉਸ ਮੂੰਹ ਨੂੰ ਬਹੁਤ ਜਲਦੀ ਨਾਲ ਨਿਯੰਤਰਣ 'ਚ ਲੈ ਸਕਦੀ ਆ, ਜੋ ਝੂਠ, ਛਲ, ਫਰੇਬ ਦੇ ਨਾਲ ਭਰਿਆ ਰਹਿੰਦਾ ਹੈ, ਚੁਗਲੀ, ਨਿੰਦਾ ਦੇ ਨਾਲ ਭਰਿਆ ਰਹਿੰਦਾ ਹੈ। ਉਸ ਨੂੰ ਕਬਜ਼ੇ 'ਚ ਲੈਣਾ ਅੰਧਕਾਰ ਲਈ ਕੋਈ ਮੁਸ਼ਕਲ ਨਹੀਂ ਆ। ਪਰ ਜਿਹੜਾ ਮੂੰਹ ਪਰਮੇਸ਼ਰ ਦੀ ਉਸਤਤ ਨਾਲ ਭਰਿਆ ਰਹਿੰਦਾ ਆ, ਜਿਹੜੀ ਜ਼ੁਬਾਨ ਖੁਦਾ ਦੀ ਪ੍ਰਸ਼ੰਸਾ ਨਾਲ ਭਰੀ ਰਹਿੰਦੀ ਆ, ਉਸ ਜ਼ੁਬਾਨ ਨੂੰ, ਉਸ ਮੂੰਹ ਨੂੰ ਕਦੀ ਕੋਈ ਵਿਰੋਧੀ ਤਾਕਤ ਨਿਯੰਤਰਣ 'ਚ ਨਹੀਂ ਲੈ ਸਕਦੀ, ਕਿਉਂਕਿ ਉਹ ਪਰਮੇਸ਼ਰ ਦੀ ਉਸਤਤ ਨਾਲ ਭਰੀ ਰਹਿੰਦੀ ਹੈ। ਇਸ ਲਈ ਜਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਨੇ ਇਸ ਸ਼ਾਦੀ 'ਚ ਆਗਿਆ ਦਿੱਤੀ, ਇਹਨਾਂ ਮੱਟਾਂ ਨੂੰ ਜਲ ਦੇ ਨਾਲ ਭਰ ਦਿਓ, ਅੱਜ ਪਰਮੇਸ਼ਰ ਸਾਨੂੰ ਬੋਲਦਾ ਆ ਕਿ ਆਪਣੇ ਜੀਵਨ ਨੂੰ ਭਰ ਦਿਓ, ਆਪਣੇ ਖਿਆਲਾਂ ਨੂੰ ਭਰ ਦਿਓ, ਆਪਣੇ ਸਰੀਰ, ਪ੍ਰਾਣ, ਆਤਮਾ ਨੂੰ ਭਰ ਦਿਓ ਪਰਮੇਸ਼ਰ ਦੇ ਵਚਨ ਨਾਲ, ਉਸ ਦੀ ਪ੍ਰਸ਼ੰਸਾ ਨਾਲ, ਆਪਣੇ ਮੂੰਹ ਨੂੰ, ਆਪਣੀ ਜ਼ੁਬਾਨ ਨੂੰ। ਇਸ ਲਈ ਅਸੀਂ ਹਰ ਦਿਨ, ਹਰ ਰੋਜ਼ ਅਸੀਂ ਇਹ ਭਰਨ ਵਾਲਾ ਉਸ ਕੰਮ ਨੂੰ ਪ੍ਰਭੂ ਚਾਹੁੰਦਾ ਜਾਰੀ ਰੱਖਦੇ, ਅਸੀਂ ਉਦੋਂ ਤੱਕ ਭਰਦੇ ਜਾਣਾ ਜਦੋਂ ਤੱਕ ਅਸੀਂ ਆਪਣੀ ਦੌੜ ਨੂੰ ਪੂਰਾ ਕਰਕੇ ਅਸੀਂ ਸਵਰਗ ਦੀ ਦਹਿਲੀਜ਼ ਦੇ ਉੱਤੇ ਕਦਮ ਨਹੀਂ ਰੱਖ ਦਿੰਦੇ, ਉਸ ਸਮੇਂ ਤੱਕ ਅਸੀਂ ਭਰਦੇ ਜਾਵਾਂਗੇ। ਪਰ ਅੱਜ ਬਹੁਤ ਸਾਰੇ ਵਿਸ਼ਵਾਸੀਆਂ ਦੀ ਜ਼ੁਬਾਨ ਤੇ ਅਕਸਰ ਇਹ ਸ਼ਿਕਾਇਤ ਰਹਿੰਦੀ ਹੈ, ਸਾਡੇ ਜੀਵਨ ਚੋਂ ਆਲਸ ਨਹੀਂ ਜਾਂਦਾ, ਸੁਸਤੀ ਨਹੀਂ ਜਾਂਦੀ, ਸਾਡੇ ਜੀਵਨ ਦੇ ਵਿੱਚੋਂ ਠੰਡਾਪਨ ਨਹੀਂ ਜਾਂਦਾ, ਸਾਡੇ ਜੀਵਨ ਚੋਂ ਵਿਭਚਾਰ ਨਹੀਂ ਜਾਂਦਾ। ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੂੰ ਲੈ ਕੇ ਉਹ ਪਰੇਸ਼ਾਨ ਰਹਿੰਦੇ ਆ, ਸਾਡੇ ਜੀਵਨ ਚੋਂ ਨਿਰਾਸ਼ਾ ਨਹੀਂ ਜਾਂਦੀ। ਪਰ ਅਜਿਹੇ ਵਿਸ਼ਵਾਸੀ ਨੂੰ ਜਦੋਂ ਕੋਈ ਸਵਾਲ ਕਰਦਾ ਹੈ ਕਿ ਕੀ ਤੁਸੀਂ ਪ੍ਰਾਰਥਨਾ ਕਰਦੇ ਹੋ, ਕੀ ਤੁਸੀਂ ਵਚਨ ਮਨਨ ਕਰਦੇ ਹੋ, ਕੀ ਤੁਸੀਂ ਆਰਾਧਨਾ ਕਰਦੇ ਹੋ, ਕੀ ਤੁਸੀਂ ਉਸ ਖੁਦਾ ਦੇ ਨਾਲ ਸੰਗਤੀ ਕਰਦੇ ਹੋ, ਤਾਂ ਇਹੋ ਜਿਹੇ ਸਵਾਲ ਦੇ ਅੱਗੇ ਹਮੇਸ਼ਾ ਅਕਸਰ ਅਜਿਹੇ ਲੋਕ ਨਿਰੁੱਤਰ ਹੋ ਜਾਂਦੇ ਆ, ਖਾਮੋਸ਼ ਹੋ ਜਾਂਦੇ ਆ ਔਰ ਅਖੀਰ ਤੇ ਉਹ ਇਹੀ ਬੋਲਦੇ ਆ ਕਿ ਨਹੀਂ, ਸਾਡੇ ਕੋਲ ਪ੍ਰਾਰਥਨਾ ਦਾ ਸਮਾਂ ਨਹੀਂ ਹੁੰਦਾ। ਕੋਈ ਬੋਲਦਾ ਸਾਡਾ ਮਨ ਨਹੀਂ ਹੁੰਦਾ, ਕੋਈ ਆਪਣੇ ਕਾਰੋਬਾਰ 'ਚ ਇੰਨਾ ਰੁੱਝਿਆ ਹੋਇਆ। ਸੋ ਕਹਿਣ ਦਾ ਭਾਵ ਕੀ ਆ? ਉਦਾਹਰਨ ਦੇ ਤੌਰ ਤੇ ਅਸੀਂ ਦੇਖੀਏ, ਜਿਸ ਸਮੇਂ ਸਾਡਾ ਸਰੀਰਕ ਤੌਰ ਤੇ ਜਦੋਂ ਅਸੀਂ ਅਨਫਿਟ ਹੋ ਜਾਂਦੇ ਹਾਂ, ਬਿਮਾਰ ਹੋ ਜਾਂਦੇ ਹਾਂ, ਉਸ ਸਮੇਂ ਅਸੀਂ ਆਪਣੇ ਕਾਰੋਬਾਰ ਨੂੰ ਵੀ ਬੰਦ ਕਰ ਦਿੰਦੇ ਹਾਂ ਫਿੱਟ ਹੋਣ ਵਾਸਤੇ। ਉਸ ਸਮੇਂ ਅਸੀਂ ਨੁਕਸਾਨ ਵੀ ਉਠਾਉਂਦੇ ਹਾਂ ਪੈਸੇ ਦਾ, ਉਸ ਸਮੇਂ ਅਸੀਂ ਸਭ ਕੁਝ ਕਰਦੇ ਹਾਂ, ਅਸੀਂ ਛੁੱਟੀ ਵੀ ਕਰਦੇ ਹਾਂ, ਅਸੀਂ ਹਸਪੀਟਲ ਐਡਮਿਟ ਵੀ ਹੋ ਜਾਂਦੇ ਹਾਂ ਔਰ ਕਿੰਨੇ ਕਿੰਨੇ ਦਿਨ ਅਸੀਂ ਸਬਰ ਨਾਲ ਉੱਥੇ ਬੈਠੇ ਰਹਿੰਦੇ ਹਾਂ, ਕਿਉਂਕਿ ਅਸੀਂ ਆਪਣੇ ਸਰੀਰ ਨੂੰ ਲੈ ਕੇ, ਆਪਣੀ ਤੰਦਰੁਸਤੀ ਨੂੰ ਲੈ ਕੇ ਅਸੀਂ ਬਹੁਤ ਸੀਰੀਅਸ ਹੁੰਦੇ ਹਾਂ। ਇਸ ਲਈ ਅਸੀਂ ਸਭ ਕੁਝ ਬੰਦ ਕਰਕੇ ਅਸੀਂ ਸਮੇਂ ਚੋਂ ਕਿੰਨਾ ਸਮਾਂ ਕੱਢਦੇ ਹਾਂ ਤਾਂ ਕਿ ਅਸੀਂ ਫਿੱਟ ਹੋ ਜਾਈਏ। ਇਸੇ ਪ੍ਰਕਾਰ ਜੋ ਵਿਅਕਤੀ ਆਪਣੇ ਆਤਮਿਕ ਜੀਵਨ ਦੇ ਪ੍ਰਤੀ ਗੰਭੀਰ ਆ ਕਿ ਮੈਂ ਆਤਮਿਕ ਤੌਰ ਤੇ ਅਨਫਿਟ ਆ, ਮੈਂ ਆਤਮਿਕ ਤੌਰ ਤੇ ਪੂਰੀ ਤਰ੍ਹਾਂ ਤੰਦਰੁਸਤ ਹੋਣਾ, ਫਿੱਟ ਹੋਣਾ, ਉਹ ਵਿਅਕਤੀ ਕਦੀ ਇਹ ਨਹੀਂ ਬੋਲ ਸਕਦਾ ਕਿ ਮੇਰੇ ਕੋਲ ਸਮਾਂ ਨਹੀਂ ਆ। ਉਹ ਹਮੇਸ਼ਾ ਸਮੇਂ ਚੋਂ ਸਮਾਂ ਕੱਢੇਗਾ, ਉਹ ਪਰਮੇਸ਼ਰ ਦੇ ਨਾਲ ਬੈਠੇਗਾ, ਸੰਗਤੀ ਕਰੇਗਾ, ਖੁਦਾ ਦੇ ਵਚਨ ਨੂੰ ਹੱਥ 'ਚ ਲਏਗਾ। ਇਸ ਲਈ ਨਹੀਂ ਕਿ ਉਹਨੇ ਕੋਈ ਬਰਕਤਾਂ ਪਾਉਣੀਆਂ ਹੈ, ਇਸ ਲਈ ਕਿਉਂਕਿ ਉਹਨੇ ਆਤਮਿਕ ਤੌਰ ਤੇ ਤੰਦਰੁਸਤ ਰਹਿਣਾ ਹੈ, ਉਹਨੇ ਆਤਮਿਕ ਤੌਰ ਤੇ ਇੱਕ ਤਾਜ਼ਾਪਨ ਲੈ ਕੇ ਚੱਲਣਾ ਆ, ਤਾਂ ਕਿ ਉਹ ਪਰਮੇਸ਼ਰ ਦੇ ਅੱਗੇ ਹਰ ਦਿਨ ਭਰਦਾ ਜਾਏ ਉਸ ਖੁਦਾ ਦੇ ਸਾਮਰਥ ਨਾਲ, ਉਹਦੇ ਵਚਨ ਨਾਲ, ਉਸ ਪਰਮੇਸ਼ਰ ਦੀ ਮਹਿਮਾ ਨਾਲ। ਇਸ ਲਈ ਇਹੋ ਜਿਹਾ ਵਿਅਕਤੀ ਕਿਉਂ ਆਪਣੇ ਜੀਵਨ ਚੋਂ ਨਿਰਾਸ਼ਾ ਨੂੰ ਜਾਂਦਾ ਨਹੀਂ ਦੇਖਦਾ, ਉਹ ਬਦੀ ਦੇ ਬੰਧਨਾਂ ਨੂੰ ਜਾਂਦਾ ਨਹੀਂ ਦੇਖਦਾ? ਕਿਉਂਕਿ ਭਰਨ ਦਾ ਕੰਮ ਜਿਹੜਾ ਆ, ਉਹਦੇ ਜੀਵਨ ਚੋਂ ਬੰਦ ਹੋ ਚੁੱਕਾ ਆ। ਅਗਰ ਕੋਈ ਭਰਦਾ ਆ ਉਹਨੂੰ, ਤਾਂ ਉਹ ਵਿਭਚਾਰੀ ਆਤਮਾ ਆ, ਉਹ ਲਾਲਚ ਦਾ ਆਤਮਾ ਆ, ਉਹ ਸਰੀਰਿਕਤਾ ਆ।
ਸ਼ੈਤਾਨ ਜਿਹੜਾ ਕਦੀ ਤੁਹਾਨੂੰ ਭਰਨ ਦਾ ਉਹਦਾ ਸਿਲਸਿਲਾ, ਉਹਦੇ ਕੰਮ ਨੂੰ ਕਦੀ ਬੰਦ ਨਹੀਂ ਕਰੇਗਾ, ਜਦੋਂ ਤੱਕ ਤੁਸੀਂ ਉਹਦੇ ਲਈ ਆਪਣਾ ਦੁਆਰ ਖੋਲ੍ਹ ਕੇ ਰੱਖੋਗੇ। ਵਿਭਚਾਰੀ ਆਤਮਾ ਲਈ ਅਗਰ ਤੁਸੀਂ ਦੁਆਰ ਖੋਲ੍ਹ ਕੇ ਰੱਖਿਆ ਹੈ, ਤਾਂ ਉਹ ਦਿਨ ਔਰ ਰਾਤ ਤੁਹਾਨੂੰ ਭਰਦਾ ਹੀ ਜਾਏਗਾ। ਅਗਰ ਤੁਸੀਂ ਸ਼ੈਤਾਨ ਲਈ, ਅਭਿਲਾਸ਼ਾਵਾਂ ਲਈ ਆਪਣੀ ਜ਼ਿੰਦਗੀ ਦੇ ਦੁਆਰ ਨੂੰ ਖੋਲ੍ਹਿਆ ਹੈ, ਤਾਂ ਹਰ ਦਿਨ ਉਹ ਤੁਹਾਨੂੰ ਭਰੇਗਾ, ਹਰ ਸੈਕਿੰਡ ਉਹ ਤੁਹਾਨੂੰ ਭਰੇਗਾ। ਪਰ ਜਿਸ ਸਮੇਂ ਤੁਸੀਂ ਉਹ ਦੁਆਰ ਨੂੰ ਬੰਦ ਕਰ ਦਓਗੇ ਔਰ ਪਰਮੇਸ਼ਰ ਦੇ ਅੱਗੇ ਆਓਗੇ ਕਿ ਹੇ ਪਰਮੇਸ਼ਰ, ਮੈਂ ਆਪਣੇ ਆਪ ਨੂੰ ਤੇਰੇ ਅੱਗੇ ਅਰਪਣ ਕਰਦਾ ਹਾਂ ਪ੍ਰਭੂ, ਇਸ ਤੋਂ ਅੱਗੇ ਕੋਈ ਵਿਭਚਾਰੀ ਆਤਮਾ ਮੈਨੂੰ ਗੰਦਗੀ ਨਾਲ ਨਾ ਭਰ ਪਾਏ ਪ੍ਰਭੂ, ਬਲਕਿ ਤੁਸੀਂ ਮੈਨੂੰ ਉਸ ਸਾਮਰਥ ਨਾਲ ਭਰੋ, ਤੁਸੀਂ ਆਪਣੇ ਵਚਨ ਨਾਲ ਭਰੋ ਪ੍ਰਭੂ, ਤੁਸੀਂ ਉਸ ਪ੍ਰਸ਼ੰਸਾ, ਉਸ ਮਹਿਮਾ, ਉਸ ਸੰਗਤੀ ਦੇ ਨਾਲ ਮੇਰੇ ਜੀਵਨ ਨੂੰ ਭਰ ਦਿਓ। ਅਗਰ ਇਸ ਰੀਤੀ ਨਾਲ ਅਸੀਂ ਆਪਣੇ ਹਰ ਬੰਧਨ ਨੂੰ, ਚਾਹੇ ਉਹ ਬਦੀ ਦਾ ਬੰਧਨ ਹੈ, ਅਭਿਲਾਸ਼ਾ ਦਾ ਹੈ, ਚਾਹੇ ਕੋਈ ਬੰਧਨ ਹੈ, ਅਗਰ ਉਹਨੂੰ ਲੈ ਕੇ ਤੁਸੀਂ ਖੁਦਾ ਦੇ ਅੱਗੇ ਇਸ ਰੀਤੀ ਨਾਲ ਹਾਜ਼ਰ ਹੋਵੋਗੇ, ਤਾਂ ਇੱਕ ਕੰਮ ਜਿਹੜਾ ਤੁਸੀਂ ਆਪਣੇ ਜੀਵਨ 'ਚ ਹੁੰਦਾ ਦੇਖੋਗੇ। ਉਹਦੇ ਲਈ ਅਸੀਂ ਇੱਕ ਉਦਾਹਰਨ ਦੇਖਦੇ ਹਾਂ ਕਿ ਕਿਹੜਾ ਕੰਮ ਸਾਡੇ ਜੀਵਨ 'ਚ ਉਸ ਸਮੇਂ ਹੋਏਗਾ। ਉਹਦੇ ਲਈ ਅਸੀਂ ਪੜ੍ਹਦੇ ਹਾਂ ਨਿਆਂਇਆਂ ਦੀ ਪੋਥੀ, ਉਸ ਦਾ 15 ਅਧਿਆਇ, ਉਸ ਦਾ 14 ਵਚਨ। ਇਸ ਜਗ੍ਹਾ ਤੇ ਲਿਖਿਆ, ਜਦ ਉਹ ਲਹੀ ਵਿੱਚ ਅੱਪੜਿਆ ਤਾਂ ਫਲਿਸਤੀ ਹਾਕਾਂ ਮਾਰ ਕੇ ਉਹਨੂੰ ਮਿਲੇ। ਉਸ ਵੇਲੇ ਯਹੋਵਾ ਦਾ ਆਤਮਾ ਡਾਢੇ ਜ਼ੋਰ ਨਾਲ ਉਹਦੇ ਉੱਤੇ ਆਇਆ ਅਤੇ ਉਹ ਰੱਸੇ ਜਿਨ੍ਹਾਂ ਨਾਲ ਉਹਦੀਆਂ ਬਾਹਾਂ ਬੰਨ੍ਹੀਆਂ ਸਨ, ਅਜਿਹੇ ਹੋ ਗਏ ਜਿਹੇ ਅੱਗ ਨਾਲ ਸੜੇ ਹੋਏ ਸਨ ਅਤੇ ਉਹਦੇ ਹੱਥਾਂ ਦੇ ਬੰਧਨ ਖੁੱਲ੍ਹ ਗਏ। ਔਰ ਜਦੋਂ ਤੁਸੀਂ ਇਸ ਤੋਂ ਇੱਕ ਆਇਤ ਪਿੱਛੇ ਦੇਖੋਗੇ 13 ਵਚਨ ਨੂੰ, ਤਾਂ ਉਸ ਜਗ੍ਹਾ ਤੇ ਲਿਖਿਆ, ਨਵਿਆਂ ਰੱਸਿਆਂ ਦੇ ਨਾਲ ਸਮਸੂਨ ਨੂੰ ਬੰਨ੍ਹਿਆ ਗਿਆ। ਪਰ ਜਿਸ ਸਮੇਂ ਪਰਮੇਸ਼ਰ ਦਾ ਸਾਮਰਥ ਉਤਰਿਆ, ਸੋ ਇਹ ਗੱਲ ਦਾ ਕੋਈ ਮਹੱਤਵ ਨਹੀਂ ਰਹਿ ਗਿਆ ਕਿ ਉਹ ਰੱਸੇ ਨਵੇਂ ਸੀ, ਉਹ ਕਿੰਨੇ ਮਜ਼ਬੂਤ ਸੀ। ਇਸ ਲਈ ਹਮੇਸ਼ਾ ਇਸ ਚੀਜ਼ ਨੂੰ ਯਾਦ ਰੱਖੋ, ਆਪਣੀ ਦੌੜ, ਆਤਮਿਕ ਦੌੜ ਨੂੰ ਦੌੜਦਿਆਂ ਹਮੇਸ਼ਾ ਯਾਦ ਰੱਖੋ ਔਰ ਸ਼ੈਤਾਨ ਨਾਲ ਨਜ਼ਰ ਨਾਲ ਨਜ਼ਰ ਮਿਲਾ ਕੇ ਅਸੀਂ ਉਸ ਨੂੰ ਬੋਲਣਾ ਹੈ, ਉਹਨੂੰ ਦੱਸਣਾ ਆ ਕਿ ਹੇ ਸ਼ੈਤਾਨ, ਤੇਰੇ ਕੋਲ ਕੋਈ ਐਸਾ ਰੱਸਾ ਨਹੀਂ ਆ, ਤੇਰੇ ਕੋਲ ਕੋਈ ਐਸਾ ਬੰਧਨ ਨਹੀਂ ਆ, ਕੋਈ ਐਸਾ ਸੰਗਲ ਨਹੀਂ ਆ, ਕੋਈ ਵੀ ਐਸੀ ਚੀਜ਼ ਨਹੀਂ ਹੈ ਤੇਰੇ ਕੋਲ ਜਿਹਦੇ ਨਾਲ ਤੂੰ ਸਾਨੂੰ ਬੰਨ੍ਹੇ ਔਰ ਸਾਡਾ ਪਰਮੇਸ਼ਵਰ ਸਾਨੂੰ ਆਜ਼ਾਦ ਨਾ ਕਰ ਪਾਏ। ਐਸਾ ਕੋਈ ਬੰਧਨ ਸ਼ੈਤਾਨ ਦੇ ਕੋਲ ਉਪਲਬਧ ਨਹੀਂ ਆ। ਇਸ ਚੀਜ਼ ਨੂੰ ਅੱਛੀ ਤਰ੍ਹਾਂ ਸ਼ੈਤਾਨ ਸਮਝਦਾ ਆ, ਉਹ ਜਾਣਦਾ ਆ। ਔਰ ਅੰਧਕਾਰ ਦੀ ਹਰ ਤਾਕਤ ਇਹ ਵੀ ਜਾਣਦੀ ਆ ਕਿ ਕੋਈ ਵਿਅਕਤੀ ਨੂੰ ਅਸੀਂ ਉਦੋਂ ਤੱਕ ਆਪਣੇ ਬੰਧਨ 'ਚ ਰੱਖ ਸਕਦੇ ਹਾਂ ਜਦੋਂ ਤੱਕ ਪਰਮੇਸ਼ਵਰ ਦੀ ਸਾਮਰਥ ਉਹਨੂੰ ਆਜ਼ਾਦ ਕਰਨ ਲਈ ਉਹਦੇ ਜੀਵਨ 'ਚ ਪ੍ਰਗਟ ਨਹੀਂ ਹੋ ਜਾਂਦੀ। ਪਰ ਬਹੁਤ ਸਾਰੇ ਮਸੀਹੀ ਵਿਸ਼ਵਾਸੀ ਲੋਕ ਐਸੇ ਬੰਧਨਾਂ ਦੇ ਵਿੱਚ ਆਪਣਾ ਬਹੁਤ ਲੰਬਾ ਸਮਾਂ ਬਤੀਤ ਕਰ ਦਿੰਦੇ ਆ, ਵਿਅਰਥ ਕਰ ਦਿੰਦੇ ਆ। ਚਾਹੇ ਉਹ ਵਿਭਚਾਰ ਦੇ ਬੰਧਨ ਹੈ, ਚਾਹੇ ਉਹ ਨਿਰਾਸ਼ਾ ਦੇ ਬੰਧਨ ਹੈ, ਚਾਹੇ ਕਿਸੇ ਵੀ ਪ੍ਰਕਾਰ ਦੇ ਬੰਧਨਾਂ ਵਿੱਚ ਉਹ ਇੰਨਾ ਲੰਬਾ ਸਮਾਂ ਗੁਜ਼ਾਰ ਦਿੰਦੇ ਆ, ਜਿਨ੍ਹਾਂ ਬੰਧਨਾਂ ਨੂੰ ਸਾਡਾ ਪਰਮੇਸ਼ਵਰ ਚੰਦ ਸੈਕਿੰਡ 'ਚ ਉਹਨਾਂ ਨੂੰ ਜਲਾ ਕੇ ਰਾਖ ਕਰਨ ਦੀ ਸਾਮਰਥ ਰੱਖਦਾ ਹੈ ਸਾਡਾ ਪਰਮੇਸ਼ਵਰ।
ਪਰ ਉਸ ਦੇ ਬਾਵਜੂਦ ਵੀ ਅਸੀਂ ਉਹਨਾਂ ਬੰਧਨਾਂ 'ਚ ਕਿੰਨਾ ਲੰਬਾ ਸਮਾਂ ਗੁਜ਼ਾਰ ਦਿੰਦੇ ਹਾਂ। ਅਸੀਂ ਨਾ ਅਸੀਂ ਪ੍ਰਾਰਥਨਾ ਕਰ ਪਾਉਂਦੇ ਹਾਂ, ਨਾ ਅਸੀਂ ਵਚਨ ਪੜ੍ਹ ਪਾਉਂਦੇ ਹਾਂ। ਕਿਉਂ? ਉਸ ਦੀ ਵਜ੍ਹਾ ਕੀ ਆ? ਔਰ ਉਸ ਦੀ ਸਭ ਤੋਂ ਵੱਡੀ ਵਜ੍ਹਾ ਆ ਸਾਡਾ ਗੁੰਮਰਾਹ ਹੋ ਜਾਣਾ, ਸਾਡਾ ਹਨੇਰੇ ਵਿੱਚ ਹੋਣਾ, ਸਾਡੀ ਅਗਿਆਨਤਾ ਹੀ ਸਭ ਤੋਂ ਵੱਡਾ ਰੀਜ਼ਨ ਆ। ਕਿਉਂਕਿ ਅਸੀਂ ਇਹ ਜਾਣਦੇ ਹਾਂ ਕਿ ਸਾਡੇ ਬੰਧਨ ਕਿੰਨੇ ਪੱਕੇ ਆ, ਕਿੰਨੇ ਮਜ਼ਬੂਤ ਆ, ਸਾਡੀ ਨਿਰਾਸ਼ਾ, ਸਾਡੇ ਜੀਵਨ ਦੇ ਹਾਲਾਤ ਕਿੰਨੇ ਵਿਗੜੇ ਹੋਏ ਆ, ਸਾਡੀ ਸਮੱਸਿਆ ਕਿੰਨੀ ਗੰਭੀਰ ਆ। ਅਸੀਂ ਉਹਨਾਂ ਬੰਧਨਾਂ ਨੂੰ ਤਾਂ ਜਾਣਦੇ ਹਾਂ, ਪਰ ਅਸੀਂ ਅਣਜਾਣ ਹੁੰਦੇ ਹਾਂ ਉਸ ਪਰਮੇਸ਼ਰ ਦੀ ਸਾਮਰਥ ਤੋਂ, ਉਸ ਪਰਮੇਸ਼ਰ ਦਾ ਉਹ ਭਸਮ ਕਰਨ ਵਾਲੀ ਜੋ ਅੱਗ ਆ, ਅਸੀਂ ਉਸ ਤੋਂ ਅਣਜਾਣ ਹੋ ਕੇ ਚੱਲਦੇ ਹਾਂ। ਇਸ ਲਈ ਅਸੀਂ ਉਮੀਦ ਹੀ ਨਹੀਂ ਕਰ ਪਾਉਂਦੇ ਕਿ ਪਰਮੇਸ਼ਰ ਸਾਨੂੰ ਇਸ ਬੰਧਨ ਤੋਂ ਵੀ ਰਿਹਾ ਕਰ ਸਕਦਾ ਹੈ। ਅੱਜ ਬਹੁਤ ਸਾਰੇ ਲੋਕ ਖੁਦਾ ਦਾ ਵਚਨ ਜੋ ਆ ਜਾਣ ਚੁੱਕੇ, ਸੱਚਾਈ ਨੂੰ ਜਾਣ ਚੁੱਕੇ ਆ, ਫਿਰ ਵੀ ਉਹ ਆਪਣੇ ਨਸ਼ੇ ਦੇ ਬੰਧਨ 'ਚ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਮੈਨੂੰ ਪਰਮੇਸ਼ਰ ਵੀ ਮੇਰੇ ਨਸ਼ੇ ਦੇ ਬੰਧਨ ਤੋਂ ਆਜ਼ਾਦ ਨਹੀਂ ਕਰ ਸਕਦਾ। ਕਿਸੇ ਨੂੰ ਲੱਗਦਾ ਕਿ ਮੈਂ ਵਿਭਚਾਰ ਤੋਂ ਬਿਨਾਂ ਨਹੀਂ ਜੀ ਸਕਦਾ। ਕਿਸੇ ਨੂੰ ਲੱਗਦਾ ਕਿ ਮੈਂ ਇਸ ਪ੍ਰਕਾਰ ਦੀ ਜ਼ਿੰਦਗੀ 'ਚ ਕਦੀ ਖੁਸ਼ ਨਹੀਂ ਹੋ ਸਕਦਾ। ਕੋਈ ਵੀ ਮੈਨੂੰ ਨਿਰਾਸ਼ਾ ਦੀ ਇਸ ਦਲਦਲ ਚੋਂ ਨਹੀਂ ਕੱਢ ਸਕਦਾ। ਇਸ ਪ੍ਰਕਾਰ ਦੇ ਹਨੇਰੇ 'ਚ ਅਸੀਂ ਬੈਠੇ, ਅਸੀਂ ਬਹੁਤ ਲੰਬਾ ਸਮਾਂ ਅਸੀਂ ਗੁਜ਼ਾਰ ਦਿੰਦੇ ਹਾਂ। ਪਰ ਯਾਦ ਰੱਖੀਏ, ਜਿਸ ਪਰਮੇਸ਼ਰ ਨੇ ਸਮਸੂਨ ਦੇ ਉਹਨਾਂ ਬੰਧਨਾਂ ਨੂੰ ਅੱਗ ਦੀ ਤਰ੍ਹਾਂ ਜਲਾ ਕੇ ਰਾਖ ਕਰ ਦਿੱਤਾ, ਅੱਜ ਉਹੀ ਪਰਮੇਸ਼ਰ ਜੋ ਆ, ਉਹ ਸਾਡੇ ਜੀਵਨ 'ਚ ਸਾਨੂੰ ਹਰ ਬੰਧਨ ਤੋਂ ਆਜ਼ਾਦ ਕਰਨ ਲਈ ਪੂਰੀ ਤਰ੍ਹਾਂ ਉਹ ਪਰਮੇਸ਼ਰ ਤਿਆਰ ਆ। ਪਰ ਸਿਰਫ ਜ਼ਰੂਰਤ ਆ ਉਹ ਕਰਨ ਦੀ ਜੋ ਪਰਮੇਸ਼ਵਰ ਸਾਨੂੰ ਕਰਨ ਲਈ ਬੋਲ ਰਿਹਾ ਹੈ ਕਿ ਆਪਣੇ ਆਪ ਨੂੰ ਭਰੋ, ਆਪਣੇ ਆਪ ਨੂੰ ਭਰਦੇ ਜਾਓ। ਇਸ ਲਈ ਆਪਣੀ ਨਿਰਾਸ਼ਾ ਨੂੰ ਮਤ ਦੇਖੋ ਕਿ ਉਹ ਕਿਸ ਹੱਦ ਤੀਕ ਆ। ਆਪਣੇ ਕਿਸੇ ਵੀ ਅੰਦਰ ਜੋ ਚੀਜ਼ ਸਾਡੇ ਭਰੀ ਆ, ਉਹਨੂੰ ਮਤ ਦੇਖੋ। ਸਿਰਫ ਇੱਕ ਕੰਮ ਕਰੋ, ਭਰਦੇ ਜਾਓ, ਹਰ ਦਿਨ ਭਰਦੇ ਜਾਓ। ਆਪਣੇ ਜੀਵਨ ਨੂੰ, ਆਪਣੇ ਸਰੀਰ, ਪ੍ਰਾਣ, ਆਤਮਾ ਨੂੰ ਭਰਦੇ ਜਾਓ ਪਰਮੇਸ਼ਰ ਦੇ ਵਚਨ ਦੇ ਨਾਲ। ਅਗਰ ਹਰ ਰੋਜ਼ ਤੁਸੀਂ ਭਰਦੇ ਜਾਓਗੇ ਤਾਂ ਹਰ ਦਿਨ ਇੱਕ ਵੱਡਾ ਬਦਲਾਅ, ਇੱਕ ਵੱਡੀ ਤਬਦੀਲੀ ਤੁਸੀਂ ਆਪਣੇ ਜੀਵਨ 'ਚ ਪ੍ਰਗਟ ਹੁੰਦੀ ਦੇਖੋਗੇ। ਕਿਉਂਕਿ ਅਸੀਂ ਪਰਮੇਸ਼ਰ ਤੋਂ ਉਸ ਸਮੇਂ ਹੀ ਉਮੀਦ ਕਰ ਸਕਦੇ ਹਾਂ ਕਿ ਉਹ ਪਰਮੇਸ਼ਰ ਸਾਡੇ ਜੀਵਨ 'ਚ ਕੰਮ ਕਰੇ, ਜਿਸ ਸਮੇਂ ਅਸੀਂ ਉਹ ਕਰਾਂਗੇ ਜੋ ਪਰਮੇਸ਼ਰ ਸਾਨੂੰ ਕਰਨ ਲਈ ਬੋਲ ਰਿਹਾ ਹੈ। ਜਿਸ ਪ੍ਰਕਾਰ ਇਸ ਕਾਨਾ ਦੇ ਵਿਆਹ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਤੋਂ ਉਮੀਦ ਕੀਤੀ ਜਾ ਰਹੀ ਆ ਕਿ ਪ੍ਰਭੂ ਇਸ ਚੀਜ਼ ਦੀ ਭਰਪਾਈ ਕਰੇ, ਪ੍ਰਭੂ ਇਸ ਸੰਕਟ ਚੋਂ ਸਾਨੂੰ ਕੱਢੇ। ਸੋ ਉਹਦੇ ਲਈ ਜ਼ਰੂਰੀ ਕਿ ਜੋ ਕਿਹਾ ਗਿਆ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, "ਮੱਟਾਂ ਵਿੱਚ ਜਲ ਭਰੋ।" ਹੁਣ ਅਗਰ ਇਹ ਜਲ ਭਰਨਗੇ ਤੋ ਪ੍ਰਭੂ ਤੋਂ ਉਮੀਦ ਕਰ ਸਕਦੇ ਆ ਕਿ ਹਾਂ, ਪ੍ਰਭੂ ਹੁਣ ਆਪਣਾ ਕੰਮ ਕਰੇਗਾ। ਪਰ ਅਗਰ ਮੱਟਾਂ ਵਿੱਚ ਜਲ ਨਹੀਂ ਭਰਿਆ ਜਾਏਗਾ, ਅਗਰ 2 ਘੰਟੇ ਬੀਤ ਗਏ, 6 ਘੰਟੇ ਬੀਤ ਗਏ, ਅਗਰ ਮੱਟਾਂ 'ਚ ਜਲ ਭਰਿਆ ਹੀ ਨਹੀਂ ਗਿਆ, ਉਹ ਕੰਮ ਸ਼ੁਰੂ ਹੀ ਨਹੀਂ ਹੋਇਆ, ਤੋ ਸੋਚ ਲਓ ਫਿਰ, ਕੌਣ ਪ੍ਰਭੂ ਨੂੰ ਸ਼ਿਕਾਇਤ ਕਰ ਸਕਦਾ ਹੈ ਕਿ ਤੁਸੀਂ ਅਜੇ ਤੱਕ ਸਾਡੇ ਲਈ ਕੁਝ ਨਹੀਂ ਕੀਤਾ? ਕੌਣ ਪ੍ਰਭੂ ਨੂੰ ਬੋਲੇਗਾ? ਕਿਸ ਤਰ੍ਹਾਂ ਉਮੀਦ ਕਰ ਸਕਦੇ ਆ? ਕਿਉਂਕਿ ਪ੍ਰਭੂ ਨੇ ਜੋ ਕਿਹਾ, ਅਗਰ ਉਹ ਨਹੀਂ ਹੋਏਗਾ ਤਾਂ ਪ੍ਰਭੂ ਤੋਂ ਤੁਸੀਂ ਉਮੀਦ ਨਹੀਂ ਕਰ ਸਕਦੇ। ਇਸ ਲਈ ਟਹਿਲੂਏ ਹੁਣ ਇਸ ਉਮੀਦ 'ਚ, ਇੰਤਜ਼ਾਰੀ 'ਚ ਨਹੀਂ ਬੈਠ ਸਕਦੇ ਕਿ ਪ੍ਰਭੂ ਕੁਝ ਕਰੇਗਾ, ਬਲਕਿ ਉਹਨਾਂ ਨੇ ਉਹ ਕਰਨਾ ਸ਼ੁਰੂ ਕਰਨਾ ਆ, ਉਹ ਕੰਮ ਸ਼ੁਰੂ ਕਰ ਦੇਣਾ ਜੋ ਪ੍ਰਭੂ ਨੇ ਬੋਲਿਆ। ਇਸੇ ਪ੍ਰਕਾਰ ਤੁਸੀਂ ਅਗਰ ਆਪਣੇ ਜੀਵਨ 'ਚ ਕਿਸੇ ਵੀ ਬੰਧਨ 'ਚ ਹੋ, ਕਿਸੇ ਵੀ ਨਿਰਾਸ਼ਾ ਨਾਲ ਭਰੇ ਹੋ, ਕਿਸੇ ਵੀ ਤੰਗੀ 'ਚ ਹੋ, ਕਿਸ ਤਰ੍ਹਾਂ ਦੇ ਵੀ ਜੀਵਨ 'ਚ ਹਾਲਾਤ, ਸਮੱਸਿਆ, ਕਿਸ ਤਰ੍ਹਾਂ ਦੇ ਜੀਵਨ 'ਚ ਤੁਸੀਂ ਆ ਚੁੱਕੇ ਹੋ, ਸੋ ਇੰਤਜ਼ਾਰ ਮਤ ਕਰੋ ਕਿ ਪਰਮੇਸ਼ਰ ਮੇਰੇ ਲਈ ਕੁਝ ਕਰੇਗਾ, ਬਲਕਿ ਉਹ ਕਰੋ ਜੋ ਖੁਦਾ ਤੁਹਾਨੂੰ ਬੋਲ ਰਿਹਾ ਹੈ। ਉਹ ਕੰਮ ਨੂੰ ਸ਼ੁਰੂ ਕਰ ਦਿਓ ਅੱਜ ਤੋਂ, ਇਸ ਘੜੀ ਤੋਂ, ਕਿ ਹੇ ਪਰਮੇਸ਼ਰ, ਮੈਂ ਤੇਰੇ ਵਚਨ ਨੂੰ ਲੈ ਕੇ ਮੈਂ ਬੈਠ ਗਿਆ ਹਾਂ ਔਰ ਪ੍ਰਭੂ, ਮੈਂ ਅੱਜ ਤੋਂ ਹੀ ਆਪਣੇ ਅੰਦਰ ਨੂੰ, ਆਪਣੇ ਜੀਵਨ ਨੂੰ, ਆਪਣੇ ਦਿਲੋ ਦਿਮਾਗ ਨੂੰ ਮੈਂ ਤੇਰੇ ਵਚਨ ਨਾਲ ਭਰਨਾ ਅੱਜ ਤੋਂ ਹੀ ਸ਼ੁਰੂ ਕਰ ਦਿੰਦਾ ਹਾਂ। ਪ੍ਰਭੂ, ਅੱਜ ਤੋਂ ਮੈਂ ਪ੍ਰਾਰਥਨਾ ਨਾਲ ਆਪਣੇ ਆਪ ਨੂੰ ਭਰਨਾ ਸ਼ੁਰੂ ਕਰ ਦਿੰਦਾ ਹਾਂ। ਪ੍ਰਭੂ, ਅੱਜ ਤੋਂ ਮੈਂ ਤੇਰੀ ਪ੍ਰਸ਼ੰਸਾ ਦੇ ਨਾਲ ਮੇਰਾ ਮੂੰਹ ਭਰਿਆ ਰਹੇਗਾ ਅੱਜ ਤੋਂ। ਪ੍ਰਭੂ, ਉਹਦੇ ਲਈ ਤੁਸੀਂ ਅਨੁਗ੍ਰਹਿ ਦਿਓ, ਉਹਦੇ ਲਈ ਕਿਰਪਾ ਦਿਓ, ਉਹਦੇ ਲਈ ਮੈਨੂੰ ਦਇਆ, ਇੱਕ ਵੱਡੀ ਦਇਆ ਤੁਹਾਡੇ ਜੀਵਨ 'ਚ ਪ੍ਰਗਟ ਹੋਏ। ਅੱਜ ਤੋਂ ਹੀ ਤੁਸੀਂ ਉਹ ਕੰਮ ਸ਼ੁਰੂ ਕਰੋ ਜੋ ਤੁਹਾਡੇ ਹਿੱਸੇ ਦਾ ਹੈ, ਜੋ ਤੁਸੀਂ ਕਰਨਾ ਹੈ। ਔਰ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਪਰਮੇਸ਼ਰ ਦੇ ਵਚਨ ਨਾਲ ਭਰਦੇ ਜਾਵਾਂਗੇ, ਅਸੀਂ ਉਹਨਾਂ ਸਭ ਚੀਜ਼ਾਂ ਨਾਲ ਪਰਮੇਸ਼ਰ ਦੀ ਮਹਿਮਾ, ਪ੍ਰਸ਼ੰਸਾ, ਉਹਦੀ ਆਰਾਧਨਾ, ਉਸ ਪਰਮੇਸ਼ਰ ਦੀ ਮੁਹੱਬਤ ਨਾਲ, ਪਰਮੇਸ਼ਰ ਦੇ ਡਰ ਨਾਲ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਭਰਦੇ ਜਾਵਾਂਗੇ, ਉਸ ਤਰ੍ਹਾਂ ਉਸ ਤਰ੍ਹਾਂ ਹੀ ਵੱਡੀਆਂ ਤਬਦੀਲੀਆਂ ਪਰਮੇਸ਼ਰ ਸਾਡੇ ਜੀਵਨ 'ਚ ਪ੍ਰਗਟ ਕਰਦਾ ਜਾਏਗਾ। ਸੋ ਜਿਹੜੇ ਬੰਧਨ ਸ਼ੈਤਾਨ ਨੇ ਸਾਡੇ ਜੀਵਨ 'ਚ ਰੱਖੇ ਆ, ਚਾਹੇ ਉਹ ਅਭਿਲਾਸ਼ਾ, ਪਾਪ, ਕਿਸ ਤਰ੍ਹਾਂ ਦੇ ਬੰਧਨ, ਜਿਸ ਤਰ੍ਹਾਂ ਸਮਸੂਨ ਨੇ ਉਹਨਾਂ ਰੱਸਿਆਂ ਨੂੰ ਜਲਦੇ ਹੋਏ ਦੇਖਿਆ, ਉਹਨੇ ਉਹਨਾਂ ਰੱਸਿਆਂ ਨੂੰ ਜਲਦੇ ਹੋਏ ਅਨੁਭਵ ਕੀਤਾ, ਉਹਨੇ ਦੇਖਿਆ ਇਹ ਬੰਧਨ ਮੈਨੂੰ ਓਨੀ ਦੇਰ ਤੱਕ ਬੰਧਨ 'ਚ ਰੱਖ ਸਕੇ ਜਦੋਂ ਤੱਕ ਸਾਮਰਥ ਮੈਨੂੰ ਆਜ਼ਾਦ ਕਰਨ ਲਈ ਨਹੀਂ ਉਤਰੀ। ਇਸੇ ਪ੍ਰਕਾਰ ਅਸੀਂ ਉਸ ਹਰ ਬੰਧਨ ਨੂੰ ਅਸੀਂ ਜਲਦਾ ਹੋਇਆ ਦੇਖਾਂਗੇ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਨਾਲ ਆਪਣੇ ਆਪ ਨੂੰ ਭਰਨਾ ਸ਼ੁਰੂ ਕਰ ਦੇਵਾਂਗੇ। ਸੋ ਇਸ ਲਈ ਖੁਦਾ ਤੋਂ ਬਹੁਤ ਸਾਰੇ ਲੋਕ ਉਮੀਦ ਲਗਾਏ ਬੈਠੇ ਆ ਪਰਮੇਸ਼ਰ ਸਾਡੇ ਜੀਵਨ 'ਚ ਕੰਮ ਕਰੇ, ਪਰ ਉਹ ਅਜੇ ਤੱਕ ਪਰਮੇਸ਼ਰ ਦੀ ਮਹਿਮਾ ਨੂੰ ਆਪਣੇ ਜੀਵਨ 'ਚ ਨਹੀਂ ਦੇਖ ਪਾਏ। ਉਹਦੀ ਵਜ੍ਹਾ ਕਿਉਂਕਿ ਉਹ ਨਹੀਂ ਕਰਦੇ ਜੋ ਪਰਮੇਸ਼ਰ ਉਹਨਾਂ ਨੂੰ ਬੋਲਦਾ ਹੈ। ਇਸ ਲਈ ਜਿਸ ਤਰ੍ਹਾਂ ਹੀ ਪ੍ਰਭੂ ਯੀਸ਼ੂ ਮਸੀਹ ਨੇ ਆਗਿਆ ਕੱਢੀ ਆ, ਇਹਨਾਂ ਮੱਟਾਂ ਨੂੰ ਜਲ ਨਾਲ ਭਰ ਦਿਓ, ਉਸੇ ਵਕਤ ਉਹਨਾਂ ਟਹਿਲੂਆਂ ਨੇ ਉਹ ਕੰਮ ਨੂੰ ਸ਼ੁਰੂ ਕਰ ਦਿੱਤਾ। ਅੱਜ ਵੀ ਅਸੀਂ ਉਸੇ ਵਕਤ ਇਹ ਕੰਮ ਨੂੰ ਸ਼ੁਰੂ ਕਰ ਦੇਣਾ ਆ ਕਿ ਪਰਮੇਸ਼ਰ, ਮੈਂ ਭਰਾਂਗਾ ਆਪਣੇ ਆਪ ਨੂੰ ਤੇਰੇ ਵਚਨ ਨਾਲ। ਪ੍ਰਭੂ, ਤੇਰੀ ਮਹਿਮਾ, ਤੇਰੀ ਪ੍ਰਸ਼ੰਸਾ ਦੇ ਸੰਗਤੀ ਦੇ ਨਾਲ ਮੈਂ ਆਪਣੇ ਜੀਵਨ ਨੂੰ ਭਰਾਂਗਾ। ਸੋ ਇਸੇ ਪ੍ਰਕਾਰ ਅਸੀਂ ਖੁਦਾ ਤੋਂ ਉਮੀਦ ਕਰਾਂਗੇ ਔਰ ਪਰਮੇਸ਼ਰ ਵੱਡਾ ਮਹਿਮਾ, ਵੱਡਾ ਸਾਮਰਥ ਸਾਡੇ ਜੀਵਨ 'ਚ ਕੰਮ ਕਰੇਗਾ। ਸੋ ਇਸ ਵਚਨ ਦੇ ਦੁਆਰਾ ਪ੍ਰਭੂ ਸਾਨੂੰ ਸਭਨਾਂ ਨੂੰ ਬਹੁਤ ਸਾਰੀ ਆਸ਼ੀਸ਼ ਦੇ। ਔਰ ਅਗਰ ਤੁਸੀਂ ਇਸ ਵਚਨ ਦੇ ਦੁਆਰਾ ਆਸ਼ੀਸ਼ ਪਾਉਂਦੇ ਹੋ, ਸੋ ਜ਼ਰੂਰ ਦੂਸਰਿਆਂ ਨੂੰ ਸੁਣਨ ਲਈ ਤੁਸੀਂ ਪ੍ਰੋਤਸਾਹਿਤ ਕਰੋ ਔਰ ਆਮੀਨ ਤੁਸੀਂ ਟਾਈਪ ਕਰੋ ਅਗਰ ਤੁਸੀਂ ਸੁਣ ਕੇ ਸੱਚਮੁੱਚ ਆਸ਼ੀਸ਼ ਪਾਇਆ। ਸੋ ਇਸ ਨਾਲ ਸੰਬੰਧਿਤ ਕੋਈ ਸਵਾਲ ਅਗਰ ਤੁਹਾਡਾ ਹੋਏਗਾ ਜਾਂ ਕਿਸੇ ਵੀ ਵਿਸ਼ੇ ਨੂੰ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਬਾਕਸ ਲਿਖ ਸਕਦੇ ਹੋ, ਅਸੀਂ ਜ਼ਰੂਰ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗੇ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ। ਆਮੀਨ।